ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਦੋ ਦਿਨਾਂ ਰਹਿ ਗਈਆਂ ਸੀ ਵੀ ਜਿੰਮ ਵਾਲੀਆਂ ਵੀਡੀਓ ਪਾਉਣੀਆਂ, ਤੇ ਇੱਕ ਬਾਈਆਂ ਦੇ ਕਮੈਂਟ ਦੇਖਿਆ ਆਪਾਂ ਪੁਰਾਣੀਆਂ ਵੀਡੀਓ ਤੇ, ਬਾਈ ਕਹਿੰਦੇ ਯਾਤਰਾ ਸ਼ੁਰੂ ਕਰੋ। ਬਾਈ ਕਰਾਂਗੇ ਜ਼ਰੂਰ, ਵਾਹਿਗੁਰੂ ਨੇ ਚਾਹਿਆ ਤਾਂ, ਪਰ ਹਾਲੇ ਤਾਂ ਨਹੀਂ। ਜਦੋਂ ਦਿੰਦੇ ਆ, ਜਦੋਂ ਕਦੇ ਵੀ ਮੌਕਾ ਮਿਲਿਆ ਸ਼ੁਰੂ ਜ਼ਰੂਰ ਕਰਾਂਗੇ ਯਾਤਰਾ, ਪਰ ਉਦੋਂ ਪਹਿਲਾਂ ਮਾੜੇ ਮੋਟੇ ਬੰਦੇ ਕੋਲੇ ਮਾੜਾ ਸੈੱਟ ਜੇ ਹੋ ਕੇ ਹਨਾ, ਪਰ ਘੁੰਮਣ ਜਾਇਆ ਕਰਾਂਗੇ। ਯਾਤਰਾ ਦਾ ਹਾਲੇ ਕੋਈ ਉਹ ਨਹੀਂ ਹੈਗਾ, ਪਰ ਟਰੈਕ ਟਰੂਕ ਕਰਕੇ ਆਇਆ ਕਰਾਂਗੇ। ਤੇ ਬਾਕੀ ਬਈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਜੇ ਤੁਸੀਂ ਹੌਸਲਾ ਦਿਓਗੇ ਫਿਰ ਖਿੱਚ ਲਾਂਗੇ ਆਪਾਂ ਕੰਮ। ਤੇ ਬਾਕੀ ਮੁੰਡੇ ਕਹਿੰਦੇ ਤੀਹ ਦਿਨਾਂ ਦਾ ਚੈਲੰਜ ਲੈਣਾ, ਜਿਹੜੇ ਮੇਰੇ ਨਾਲ ਦੇ ਆ, ਤੇ ਕਹਿੰਦੇ ਤੀਹ ਦਿਨਾਂ 'ਚ ਲੈਂਦੇ ਆਪਾਂ ਕਿੰਨਾ ਕੁ ਇੰਪਰੂਵਮੈਂਟ ਕਰਦੇ ਆ ਆਪਣੇ ਆਪ ਨੂੰ। ਤੇ ਰੈਗੂਲਰ ਵੀਡੀਓ ਪਾਇਆ ਕਰਾਂਗੇ ਪੰਜ ਸੱਤ ਮਿੰਟਾਂ ਦੀ, ਕਿਹੜਾ ਕਿਹੜਾ ਵਰਕਆਊਟ ਕਰਦੇ ਆ। ਨਵੀਂ ਲੈ ਆ ਓਏ।
ਹੈਗੀ ਸੀ ਮੇਰੇ ਕੋਲੇ ਟੀ-ਸ਼ਰਟ, ਉਹਨੂੰ ਕੱਟ ਕੇ ਬਣਾ ਲਈ ਪੁਰਾਣੀ ਨੂੰ।
ਅੱਛਾ ਯਾਰ, ਲਿਸ਼ਕਣ ਲੱਗ ਜੂ ਹੁਣ ਤੇਰਾ ਬਸ। ਕਿੰਨੇ ਕੁ ਮਿੰਟਾਂ ਨੂੰ ਲਿਸ਼ਕਣ ਲੱਗ ਜੂ ਸਰੀਰ?
ਵੀਹ ਮਿੰਟਾਂ ਚ।
ਵੀਹ ਮਿੰਟਾਂ ਜਾਂ ਠੀਕ ਹੈ। ਆ ਲਵਾਇਆ ਕਰੂ ਜਿੰਮ ਹੁਣ ਆਪਾਂ ਨੂੰ ਹੈਂ ਓਏ। ਇਹ ਕਹਿੰਦੇ ਬਈ ਤੀਹ ਦਿਨਾਂ ਦਾ ਚੈਲੰਜ ਰੱਖਣਾ, ਦੇਖਦੇ ਆ ਕਿਹਦਾ ਸਰੀਰ ਕਿੰਨਾ ਕੁ ਬਣਦਾ।
ਅੱਜ ਤੋਂ ਕਹਿੰਦੇ ਸਟਾਰਟ ਹੋ ਰਿਹਾ ਮੁੰਡਿਆਂ ਦੇ ਸਟਾਰਟ ਟ੍ਰੇਨਿੰਗ ਬਾਰਾਂ ਤਰੀਕ,
ਤਰੀਕ ਕਿੰਨੀ ਅੱਜ? ਬਾਰਾਂ ਤਰੀਕ ਬਈ।
ਬਾਰਾਂ ਜੁਲਾਈ ਹੈ ਕਹਿੰਦੇ, ਤੇ ਬਾਰਾਂ ਅਗਸਤ ਤੇ ਜਾ ਕੇ ਬਣੇ ਪਤਾ ਲੱਗਣਾ ਕੀ ਆਉਂਦਾ ਰਿਜ਼ਲਟ।
ਹਾਂ ਦੇਖਦੇ ਆ, ਆਹ ਨਵਾਂ ਚੋਬਰ ਆਇਆ।
ਅੱਜ ਕਹਿੰਦੇ ਅੱਜ ਸਾਈਜ਼ ਮਿਣੇ ਜਾਣੇ ਚੋਬਰਾਂ ਦੇ ਅੱਜ, ਫਿਰ ਅਗਲੀ ਵਾਰਾਂ ਨਹੀਂ, ਅਗਲੀ ਵਾਰਾਂ ਨਹੀਂ ਕਹਿੰਦੇ ਸਾਈਜ਼ ਫਿਰ ਮਿਣੇ ਜਾਣੇ ਦੁਬਾਰਾ।
ਅੱਛਾ ਐਂ ਕਰਾਂਗੇ ਬਈ, ਆਪਣਾ ਤਾਂ ਰਹਿਣ ਹੀ ਦਿਓ ਮੈਨੂੰ, ਤੁਸੀਂ ਆਪ ਤਾਂ ਦੋਨੇ ਮਿਲ ਲਿਓ, ਆਪਣਾ ਤਾਂ ਹੈ ਨਹੀਂ ਇੰਨਾ, ਟਾਈਮ ਪਾਸ ਕਰਦੇ ਆ ਆਪਾਂ ਤਾਂ। ਆਪਾਂ ਸਰੀਰ ਫਿੱਟ ਕਰਨਾ, ਬਾਡੀ ਬਿਲਡਿੰਗ ਨਹੀਂ ਕਰਨੀ। ਸਾਰਾ ਕੁਛ ਹੀ ਹੌਲੀ ਹੌਲੀ ਦੁਖਣ ਲੱਗੂਗਾ। ਚਲੋ ਜੀ,
ਹੌਲੀ ਲਾ ਹੌਲੀ, ਇੱਥੇ ਉੱਤੇ ਹੀ ਮੋੜ ਲਿਆ ਕਰ।
ਨੈਕਸਟ ਐਕਸਰਸਾਈਜ਼ ਹੋ ਗਈ ਸਟਾਰਟ ਮੁੰਡਿਆਂ ਦੀ। ਹੌਲੀ ਲਾ ਬਈ ਹੌਲੀ, ਥੋੜਾ ਗਾਂਹ ਨੂੰ ਝੁੱਕ ਕੇ
ਗੁੱਸਾ ਖਾ ਗਿਆ ਮੁੰਡਾ ਤਾਂ। ਵੱਡੀ ਪਲੇਟ ਪਾਈਆਂ ਉਹਦਾ ਘਟਾ ਲਈ ਹੋਏ, ਉਹ ਪੱਚੀ ਛੇ ਵੀਹ ਆ। ਲਿਸ਼ਕਣ ਲੱਗ ਗਿਆ ਪਿੰਡਾ। ਮੁੜ ਕੇ ਹਾਂ, ਖਿੱਚ ਕੇ, ਸ਼ਾਬਾਸ਼ ਸ਼ਾਬਾਸ਼।
ਵੀ ਮਾੜਾ ਗੋਡਿਆਂ 'ਚ ਪਿੰਡ ਪਾ, ਬੈਂਡ ਪਾ ਨਾ, ਗੋਡੇ ਕਾਹਤੋਂ ਨਹੀਂ ਥੱਲੇ ਕਰਦਾ?
ਇੱਥੇ ਜਾਵੇ ਇਸ ਥਾਂ ਤੇ ਦੇਖੀ, ਇੱਧਰ ਦੇਖ ਇੱਥੇ।
ਹਾਂ ਹਾਂ ਕਰਨਗੇ ਮੁੰਡੇ ਕੁਛ ਨਾ ਕੁਛ ਤਾਂ। ਕੋਚ ਸਾਹਿਬ ਦੱਸੋ ਕਿਵੇਂ ਲਾਉਣੀ ਆ? ਅੱਛਾ ਕੋਚ ਸਾਹਿਬ ਡਨ ਅੱਜ ਦਾ ਵਰਕਆਊਟ ਵਧੀਆ ਲੱਗਿਆ ਜੀ, ਵਧੀਆ, ਬਹੁਤ ਬਹੁਤ ਵਧੀਆ ਰਿਹਾ।
ਹਾਂਜੀ ਡਨ ਹੈ। ਕਿੱਦਾਂ ਲੱਗਿਆ ਸਾਨੂੰ ਜੀ? ਕਿੱਦਾਂ ਰਿਹਾ ਆਪਣਾ ਅੱਜ ਜਿਮ ਸੈਸ਼ਨ?
ਇਹਨੂੰ ਹੁਣ ਪੈਕ ਲਵਾ ਦਿਓ।